ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਤੁਹਾਨੂੰ ਏਮਜ਼ ਹਸਪਤਾਲ ਵਿੱਚ ਲੰਗਰ ਜਿਹੜਾ ਬਾਬਾ ਸ਼ਬੇਗ ਸਿੰਘ ਜੀ ਚਲਾਉਂਦੇ ਆ, ਉਹਨਾਂ ਦੀ ਦੇਣ ਹੈ ਇਹ ਸਾਰਾ ਕੁਝ। 5 ਕਿਲੋ ਆਟੇ ਤੋਂ ਬਾਬਾ ਜੀ ਨੇ ਸ਼ੁਰੂ ਕਰਿਆ ਸੀ। ਅੱਜ ਦੇਖ ਲਓ ਰੌਣਕਾਂ ਲੱਗੀਆਂ, ਸੰਗਤ ਬਹੁਤ ਹੋ ਜਾਂਦੀ ਹੈ। ਲੰਗਰ 24 ਹਰ ਰੋਜ਼ ਚੱਲਦਾ, ਸੁਬਾਹ ਸ਼ਾਮ, ਸੁਬਾਹ ਸ਼ਾਮ ਲੰਗਰ ਆਉਂਦਾ ਹੀ ਆਉਂਦਾ ਇੱਥੇ। ਜੋ ਬਹੁਤ ਵਧੀਆ ਉਪਰਾਲਾ, ਬਾਬਾ ਜੀ ਨੂੰ ਚੜ੍ਹਦੀ ਕਲਾ ਬਖਸ਼ੇ, ਪਰਮਾਤਮਾ ਸਾਰਿਆਂ ਦੀ ਉਮਰ ਲੰਬੀ ਬਖਸ਼ੇ। ਹੁਣ ਆਪਾਂ ਬਾਬਾ ਜੀ ਦੇ ਵੀ ਦਰਸ਼ਨ ਕਰਾਉਣੇ ਆ ਤੁਹਾਨੂੰ। ਇਹ ਨੇ ਬਾਬਾ ਜੀ ਸ਼ਬੇਗ ਸਿੰਘ ਜੀ। ਇਹ ਬਾਬਾ ਜੀ ਨੇ, ਸੇਵਾਦਾਰ ਨੇ ਸਾਰੇ। ਇਹਨਾਂ ਬਾਬਾ ਜੀ ਨੇ ਸਾਰਾ ਸ਼ੁਰੂ ਕਰਿਆ ਸੀ ਕੰਮ 5 ਕਿਲੋ ਆਟੇ ਤੋਂ। ਅੱਜ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਇਹ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਇਹ ਸੇਵਾਦਾਰ ਜੋ ਸੇਵਾ ਕਰ ਰਹੇ ਨੇ ਮਰੀਜ਼ਾਂ ਵਾਸਤੇ। ਇਹ ਮਰੀਜ਼ਾਂ ਵਾਸਤੇ ਹਰ ਰੋਜ਼ ਇੱਥੇ ਖਿਚੜੀ ਵਗੈਰਾ ਆਉਂਦੀ ਹੈ। ਬਹੁਤ ਵਧੀਆ ਕੰਮ ਨੇ। ਇਹ ਸੇਵਾਦਾਰ ਹਰ ਰੋਜ਼ ਬਾਬਾ ਜੀ ਸੇਵਾ ਕਰਾਉਂਦੇ ਨੇ, ਹਰ ਰੋਜ਼ ਕਰਾਉਂਦੇ ਨੇ। ਹਾਂਜੀ, ਇਹ ਦੇਖੋ, ਇਸ ਤਰ੍ਹਾਂ ਪੂਰੇ ਸਿਸਟਮ ਨਾਲ ਲੰਗਰ ਚਲਾਇਆ ਜਾਂਦਾ ਹੈ। ਇਹ ਬਾਬਾ ਜੀ ਖੜ੍ਹੇ ਨੇ, ਇਹ ਵਾਰੀ ਦਵਾਉਣੇ ਆ ਜੋ ਛਕਣ ਵਾਲੇ ਹੁੰਦੇ ਆ ਪ੍ਰਸ਼ਾਦੇ। ਵੇਖੋ ਲੰਮੀ ਲਾਈਨ, ਬਹੁਤ ਵਧੀਆ ਉਪਰਾਲਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।